ਬਹੁਤ ਸਾਰੇ ਸੱਜਣਾਂ ਦੇ ਪਿੰਡਾਂ ਦੇ ਵਿੱਚੋਂ ਇਹ ਸਵਾਲ ਆ ਰਹੇ ਨੇ, ਟੈਲੀਫੋਨ ਆ ਰਹੇ ਨੇ ਕਿ ਅਸੀਂ ਗ੍ਰਾਮ ਸਭਾਵਾਂ ਦੇ ਮਤੇ ਪਾਉਣਾ ਚਾਹੁੰਦੇ ਹਾਂ ਤੇ ਉਹ ਕਿਵੇਂ ਪਾਏ ਜਾਣ, ਔਰ ਜਿਹੜੀ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਖਾਸ ਤੌਰ ਤੇ ਉੱਤੇ। ਔਰ ਇਹ ਸੰਖੇਪ ਗੱਲਬਾਤ ਅੱਜ ਇਹਦੇ ਬਾਰੇ ਹੈ ਤਾਂ ਕਿ ਆਪਣੇ ਆਪਣੇ ਤਰੀਕੇ ਦੇ ਨਾਲ ਪਹਿਲਾਂ ਪਤਾ ਲੱਗ ਜੇ, ਫਿਰ ਕੋਈ ਗੱਲ ਰਹੂਗੀ ਉਹਦੇ ਚੋਂ ਦੁਬਾਰਾ ਸਵਾਲ ਜਵਾਬ ਦੇ ਰੂਪ ਦੇ ਵਿੱਚ ਆਪਾਂ ਕਰ ਸਕਾਂਗੇ, ਜਿਹੜਾ ਤੁਹਾਡੇ ਸਵਾਲ ਆਉਣਗੇ ਟੈਲੀਫੋਨ ਦੇ ਰਾਹੀਂ ਜਾਂ ਕਿਸੇ ਮੈਸੇਜ ਦੇ ਰਾਹੀਂ। ਪਹਿਲੀ ਗੱਲ ਇਹ ਹੈ ਕਿ ਇਹ ਪਤਾ ਹੋਣਾ ਚਾਹੀਦਾ ਗ੍ਰਾਮ ਸਭਾ ਹੈ ਕੀ। ਪੰਜਾਬ 'ਚ ਜੇ ਬਹੁਤੇ ਲੋਕਾਂ ਨੂੰ ਇਹ ਨਹੀਂ ਪਤਾ। ਪਹਿਲਾ ਸਵਾਲ ਹੈ ਗ੍ਰਾਮ ਸਭਾ ਕੀ ਹੈ ਤੇ ਕਿਵੇਂ ਬਣਦੀ ਹੈ। ਬਹੁਤ ਸਾਰੇ ਸੱਜਣ ਕਹਿੰਦੇ ਨੇ ਕਿੱਥੇ ਰਜਿਸਟਰਡ ਕਰਾਉਣੀ, ਇਹ ਕਿਤੇ ਰਜਿਸਟਰਡ ਨਹੀਂ ਕਰਾਉਣੀ। ਗ੍ਰਾਮ ਸਭਾ ਪਿੰਡ ਦੇ ਕੁੱਲ ਵੋਟਰਾਂ ਦਾ ਜਿਹੜਾ ਇਕੱਠ ਹੈ, ਭਾਵ ਪਿੰਡ ਬਣਤਾ ਉਹਦੇ ਵੋਟਰ ਬਣ ਗਏ, ਉਹਦੇ ਉਹ ਜਿਹੜੀ ਗ੍ਰਾਮ ਸਭਾ ਆਪਣੇ ਆਪ ਦੇ ਵਿੱਚ ਉਹਦਾ ਨੋਟੀਫਿਕੇਸ਼ਨ ਹੁੰਦਾ ਕਿ ਇਹ ਪਿੰਡ ਦੀ ਗ੍ਰਾਮ ਸਭਾ ਹੈ। ਪੰਚਾਇਤ ਦੀ ਚੋਣ ਹੀ ਤਾਂ ਹੋ ਸਕਦੀ ਹੈ, ਪੰਚਾਇਤ ਬਣ ਹੀ ਤਾਂ ਸਕਦੀ ਹੈ। ਜਿਵੇਂ ਕਹਿ ਦਿੰਦੇ ਆ ਗ੍ਰਾਮ ਸਭਾ ਪੰਚਾਇਤ ਦੀ ਮਾਂ ਹੈ, ਮਾਂ ਤੋਂ ਬਿਨਾਂ ਬੱਚਾ ਪੈਦਾ ਨਹੀਂ ਹੋ ਸਕਦਾ। ਪੰਚਾਇਤ ਉਹਦਾ ਚਾਈਲਡ ਹੈ, ਉਹਦਾ ਬੱਚਾ ਹੈ, ਉਹਦੇ ਘਰ ਪੈਦਾ ਹੁੰਦਾ ਜਾ ਕੇ, ਪੰਚਾਇਤ ਦਾ ਉਹ ਰੋਲ ਹੈ ਇਸੇ ਕਰਕੇ। ਦੂਜੀ ਗੱਲ ਹੁਣ ਇਹ ਹੈ ਕਿ ਗ੍ਰਾਮ ਸਭਾ ਦੇ ਇਜਲਾਸ ਕਿਵੇਂ ਹੋਣੇ ਨੇ ਜਾਂ ਪਹਿਲਾਂ ਕਿਉਂ ਨਹੀਂ ਹੁੰਦੇ ਆਏ। ਪਹਿਲੀ ਗੱਲ ਤਾਂ ਇਹ ਹੈ ਕਿ ਦੋ ਇਜਲਾਸ ਤਾਂ ਜਿਹੜੇ ਆਮ ਇਜਲਾਸ ਜਿਨ੍ਹਾਂ ਨੂੰ ਕਿਹਾ ਜਾਂਦਾ, ਇਹ ਪੰਚਾਇਤੀ ਰਾਜ ਕਾਨੂੰਨ ਉੱਨੀ ਸੌ ਚੁਰਾਨਵੇਂ ਦੇ ਤਹਿਤ ਹੈ। ਸੰਵਿਧਾਨ ਦੀ ਤਿਹੱਤਰਵੀਂ ਸੋਧ ਤੋਂ ਬਾਅਦ ਇਹ ਹੱਕ ਉਸ ਕਾਨੂੰਨ ਦੇ ਵਿੱਚ ਆਇਆ ਸੀ। ਪੰਜਾਬ ਦੇ ਵਿੱਚ ਦੋ ਇਜਲਾਸ ਆਮ ਇਜਲਾਸ ਜੂਨ ਦੇ ਮਹੀਨੇ 'ਚ ਤੇ ਦਸੰਬਰ ਦੇ ਮਹੀਨੇ 'ਚ, ਜਿਹਨੂੰ ਹਾੜੀ ਤੇ ਸਾਉਣੀ ਦੇ ਇਜਲਾਸ ਕਿਹਾ ਜਾਂਦਾ, ਇਹ ਹੋਣੇ ਲਾਜ਼ਮੀ ਨੇ। ਜੇ ਨਹੀਂ ਹੁੰਦੇ ਤਾਂ ਸਰਪੰਚ ਆਪਣੇ ਆਪ ਸਸਪੈਂਡ ਹੋ ਜਾਂਦਾ। ਪਰ ਨਹੀਂ ਇਜਲਾਸ ਹੁੰਦੇ ਕਿਉਂਕਿ ਲੋਕਾਂ ਦੀ ਜਾਗਰੂਕਤਾ ਸੀ ਜਾਂ ਜਾਲੀ ਹੁੰਦੇ ਸੀ, ਨਾ ਕੋਈ ਸਰਪੰਚ ਸਸਪੈਂਡ ਹੋਇਆ ਕਿਉਂਕਿ ਨਾ ਅਧਿਕਾਰੀ ਚਾਹੁੰਦੇ ਨੇ, ਨਾ ਸਰਕਾਰਾਂ ਚਾਹੁੰਦੀਆਂ ਨੇ, ਨਾ ਬਾਕੀ ਦੇ ਲੋਕ ਕਿ ਗ੍ਰਾਮ ਸਭਾ ਸਰਗਰਮ ਹੋਵੇ, ਲੋਕਾਂ ਨੂੰ ਆਪਣੀ ਤਾਕਤ ਦਾ ਪਤਾ ਲੱਗੇ। ਚਲੋ, ਇੱਕ ਹੁੰਦਾ ਸਪੈਸ਼ਲ ਇਜਲਾਸ, ਇਹ ਦੋ ਇਜਲਾਸ ਤਾਂ ਆਮ ਇਜਲਾਸ ਨੇ, ਬਾਕੀ ਕਿਸੇ ਵੀ ਮਾਮਲੇ ਦੇ ਉੱਤੇ ਵਿਸ਼ੇਸ਼ ਇਜਲਾਸ ਬੁਲਾਇਆ ਜਾ ਸਕਦਾ ਹੈ, ਕਾਨੂੰਨ ਅਧਿਕਾਰਤ ਕਰਦਾ ਹੈ। ਇਜਲਾਸ ਬੁਲਾਇਆ ਕਿਵੇਂ ਜਾਂਦਾ ਹੈ? ਸਰਪੰਚ ਨੂੰ ਹੱਕ ਹੈ ਇਹ ਕਿਸੇ ਵੀ ਪਿੰਡ ਦੇ ਨੂੰ ਕਿ ਉਹ ਇਜਲਾਸ ਆਪਣੇ ਕਾਰਵਾਈ ਰਜਿਸਟਰ ਦੇ ਵਿੱਚ ਮਤਾ ਪਾਏ ਕਿ ਫਲਾਨੀ ਤਾਰੀਖ ਨੂੰ ਫਲਾਨੀ ਜਗ੍ਹਾ। ਹਾਂ, ਇੱਕ ਗੱਲ ਜ਼ਰੂਰ ਨੋਟ ਕਰਨ ਵਾਲੀ ਹੈ, ਪਿੱਛੇ ਇੱਕ ਪਿੰਡ ਦੇ ਵਿੱਚੋਂ ਆਇਆ ਕਿ ਅਸੀਂ ਗੁਰਦੁਆਰਾ ਸਾਹਿਬ ਕਰ ਰਹੇ ਹਾਂ, ਬਾਕੀ ਇਹ ਠੀਕ ਹੈ ਪਿੰਡਾਂ 'ਚ ਜਗ੍ਹਾ ਨਹੀਂ, ਪਰ ਨਾਰਮਲੀ ਇਜਲਾਸ ਤੇ ਪੰਚਾਇਤ ਦੀਆਂ ਮੀਟਿੰਗਾਂ ਕਾਨੂੰਨ ਮੁਤਾਬਕ ਧਾਰਮਿਕ ਜਗ੍ਹਾ ਤੇ ਨਹੀਂ ਹੋ ਸਕਦੀ, ਕੋਈ ਹਾਲ ਕੋਈ ਕਿਤੇ ਹੋਰ ਜੇ ਹੋਏ ਨਾ ਕਿਤੇ ਹੋਰ ਪਾਉਣ ਦੀ ਲੋੜ ਪੈਂਦੀ ਹੈ। ਤਾਂ ਉਹਦੇ 'ਚ ਸਰਪੰਚ ਬੁਲਾ ਸਕਦਾ ਗ੍ਰਾਮ ਸਭਾ ਦਾ ਇਜਲਾਸ ਤੇ ਉਹਨੇ ਬੀਡੀਪੀਓ ਨੂੰ ਸੂਚਿਤ ਕਰਨਾ, ਕਿਸੇ ਤੋਂ ਪੁੱਛਣਾ ਨਹੀਂ ਹੈ, ਤੁਸੀਂ ਇਜਾਜ਼ਤ ਨਹੀਂ ਮੰਗਣੀ, ਇਹ ਤੁਹਾਡਾ ਹੱਕ ਹੈ ਕਾਨੂੰਨ ਨੇ ਦਿੱਤਾ ਹੋਇਆ ਕਿ ਤੁਸੀਂ ਇਜਲਾਸ ਬੁਲਾ ਸਕੋ ਤੇ ਉਹਦੇ 'ਚ ਆਪਣੇ ਮਤੇ ਜੋ ਵੀ ਪਾ ਸਕਦੇ ਹੋ। ਪ੍ਰਧਾਨਗੀ ਸਰਪੰਚ ਕਰੂਗਾ ਜਦੋਂ ਸਰਪੰਚ ਬੁਲਾ ਰਿਹਾ। ਹੁਣ ਕਈ ਵਾਰ ਪੰਚਾਇਤਾਂ ਨੂੰ ਇਹ ਸਵਾਲ ਆਉਂਦਾ ਕਿ ਜੀ ਸੈਕਟਰੀ, ਕਿਉਂਕਿ ਉੱਪਰੋਂ ਮੁਲਾਜ਼ਮ ਨੇ, ਉੱਪਰੋਂ ਉਹਨਾਂ ਨੂੰ ਟਾਈਟ ਕੀਤਾ ਹੁੰਦਾ, ਜਾਂ ਸੈਕਟਰੀਆਂ ਨੂੰ ਉਹ ਜਾਣਕਾਰੀ ਵੀ ਨਹੀਂ ਹੈ, ਬੀਡੀਓ ਕਹਿੰਦਾ, ਹਲਕਾ ਇੰਚਾਰਜ ਕਹਿੰਦਾ, ਸਰਕਾਰ ਕਹਿੰਦੀ ਹੈ ਵੀ ਨਹੀਂ ਤੂੰ ਜਾਣਾ ਨਹੀਂ। ਹਾਲਾਂਕਿ ਇੱਕ ਗੱਲ ਤਾਂ ਇਹ ਵੀ ਹੈ ਕਿ ਸੈਕਟਰੀਆਂ ਦਾ ਨੰਬਰ ਘੱਟ ਹੈ, ਗਿਣਤੀ ਘੱਟ ਹੈ, ਬਹਾਨਾ ਲਾ ਦਿੰਦਾ ਦਸ ਪਿੰਡ ਨੇ ਮੇਰੇ ਕੋਲ ਤਾਂ ਮੈਂ ਉੱਥੇ ਗਿਆ ਸੀ, ਮੈਂ ਉੱਥੇ ਗਿਆ ਸੀ, ਪਰ ਹੁੰਦਾ ਇਹ ਜਾਣਬੁੱਝ ਕੇ ਹੀ ਹੈ। ਤੁਸੀਂ ਦੋ ਇੱਕ ਦੋ ਵਾਰ ਸੈਕਟਰੀ ਨੂੰ ਮੇਲ ਕਰੋ, ਮੈਸੇਜ ਦਿਓ ਲਿਖ ਕੇ, WhatsApp message save ਰੱਖੋ ਆਪਣੇ ਕੋਲੇ, ਤੇ ਜੇ ਉਹ ਨਹੀਂ ਆਇਆ ਗ੍ਰਾਮ ਸਭਾ ਲਈ, ਪਹਿਲਾਂ ਪੰਚਾਇਤ ਦਾ ਮਤਾ ਪਾਉਣ ਵੀ ਨਹੀਂ ਆਇਆ, ਪੰਚਾਇਤ ਦਾ ਮਤਾ ਜਿਹੜੇ ਪੜ੍ਹੇ ਲਿਖੇ ਸਰਪੰਚ ਨੇ ਉਹ ਆਪ ਵੀ ਲਿਖ ਸਕਦੇ ਨੇ ਰਜਿਸਟਰ 'ਚ ਕਿ ਆਹ ਗ੍ਰਾਮ ਸਭਾ ਇਹਨਾਂ ਮੁੱਦਿਆਂ ਤੇ ਸਪੈਸ਼ਲ ਇਜਲਾਸ ਮੈਂ ਬੁਲਾ ਰਿਹਾ ਤੇ ਹੇਠ ਲਿਖੇ ਮੁੱਦੇ ਫਲਾਣੇ ਤਰੀਕ ਨੂੰ ਇੰਨੇ ਵਜੇ ਹੋਏਗਾ। ਬਾਕੀ ਨੂੰ ਕਾਪੀ ਕਰ ਦਿਓ, ਪਿੰਡ 'ਚ ਢੰਡੋਰਾ ਪਟਾ ਦਿਓ, ਦੱਸੋ ਕਿ ਇੰਨੇ ਵਜੇ ਆਏ ਹੋ ਤੁਸੀਂ ਸਾਰੇ। ਜੇ ਸੈਕਟਰੀ ਆਨਾਕਾਨੀ ਕਰਦਾ ਤਾਂ ਤੁਸੀਂ ਇਜਲਾਸ ਦੇ ਵਿੱਚ ਜਾਂ ਪੰਚਾਇਤ ਦੀ ਕਾਰਵਾਈ ਵੀ, ਜੇ ਤੁਸੀਂ ਆਪ ਨਹੀਂ ਪੜ੍ਹੇ ਲਿਖੇ, ਉੱਥੇ ਇੱਕ ਪਾ ਦਿਓ ਦੋ ਲਾਈਨਾਂ ਦਾ ਮਤਾ ਉਦੋਂ ਪਹਿਲਾਂ ਕਿ ਸੈਕਟਰੀ ਨਹੀਂ ਆਇਆ, ਜੇ ਤਾਂ ਉਹਦਾ ਜੈਨੂਅਨ ਕਾਰਨ ਹੈ ਕੋਈ ਤਾਂ ਵੀ ਲਿਖ ਦਿਓ, ਚਾਹੇ ਜੇ ਉਹ ਨਹੀਂ ਆਇਆ ਕਿ ਬੁਲਾਉਣ ਤੇ ਇੰਨੇ ਵਾਰ ਉਹਨੂੰ ਟੈਲੀਫੋਨ ਕੀਤਾ ਗਿਆ, ਉਹਨੂੰ ਮੈਸੇਜ ਭੇਜਿਆ ਗਿਆ, ਉਹ ਸਮੇਂ ਸਿਰ ਨਹੀਂ ਆਇਆ, ਅਸੀਂ ਆ ਫਲਾਨੇ ਮੁੰਡਾ ਜਾਂ ਕੁੜੀ ਜਿਹੜਾ ਵੀ ਪੜ੍ਹਿਆ ਲਿਖਿਆ ਤੁਹਾਡਾ, ਇਹਨੂੰ ਅਧਿਕਾਰਤ ਕਰਦੇ ਹਾਂ ਕਿ ਸਾਡਾ ਗ੍ਰਾਮ ਸਭਾ ਦਾ ਮਤਾ ਲਿਖੇ ਇਸ ਮਾਮਲੇ 'ਚ, ਜਾਂ ਪੰਚਾਇਤ ਦਾ ਮਤਾ ਲਿਖੇ ਗ੍ਰਾਮ ਸਭਾ ਬਣਾਉਣ ਦੇ ਵਾਸਤੇ। ਜੋ ਵੀ ਕਰਨਾ ਉਹ ਇਬਾਰਤ ਲਿਖ ਲਓ ਉਸ ਸਾਰੇ ਮਾਮਲੇ। ਉਹ ਵਾਜਬ ਹੈ, ਉਹ ਕਾਨੂੰਨ ਦੇ ਮੁਤਾਬਕ ਹੈ, ਕਿਉਂਕਿ ਇਹ ਅਧਿਕਾਰ ਖੇਤਰ ਪੰਚਾਇਤ ਦਾ, ਸੈਕਟਰੀ ਦਾ ਹੈ ਨਹੀਂ। ਸੈਕਟਰੀ ਸਹਾਇਕ ਦੇ ਤੌਰ ਦੇ ਉੱਤੇ ਲਾਇਆ ਹੋਇਆ, ਜੇ ਉਹ ਜ਼ਿੰਮੇਵਾਰੀ ਨਿਭਾਉਂਦਾ ਠੀਕ ਹੈ, ਨਹੀਂ ਤਾਂ ਤੁਸੀਂ ਆਪਣੀ ਕਾਰਵਾਈ ਆਪ ਪਾ ਸਕਦੇ ਹੋ। ਸੈਕਟਰੀ ਜਵਾਬਦੇਹ ਹੈ ਸਰਪੰਚ ਦੇ ਪ੍ਰਤੀ ਤੇ ਪੰਚਾਇਤ ਦੇ ਪ੍ਰਤੀ, ਹੋਰ ਕਿਸੇ ਪ੍ਰਤੀ ਨਹੀਂ। ਪਰ ਸਾਡੇ ਇੱਕ ਮਾਹੌਲ ਇਹੋ ਜਿਹਾ ਬਣਾਇਆ ਹੋਇਆ ਕਿ ਜੀ ਉਹ ਉੱਪਰ ਜਵਾਬਦੇਹ ਹੈ, ਤੁਹਾਡੇ ਪ੍ਰਤੀ ਨਹੀਂ। ਦੂਜੀ ਗੱਲ ਦੂਜੀ ਗੱਲ ਇਹ ਹੈ ਕਿ ਜੇ ਗ੍ਰਾਮ ਸਭਾ ਸਰਪੰਚ ਨਹੀਂ ਬਣਾਉਂਦਾ, ਕੋਈ ਕਿਸੇ ਨੂੰ ਡਰ ਹੈ, ਕੋਈ ਉਸੇ ਪਾਰਟੀ ਨਾਲ ਸੰਬੰਧਿਤ ਹੈ, ਕਿਸੇ ਨੂੰ ਇਹ ਲੱਗਦਾ ਕਿ ਜੀ ਮੈਂ ਤਾਂ ਦੇਣੀ ਹੋਆ ਜ਼ਮੀਨ, ਜਾਂ ਜੇ ਆਪਾਂ ਜ਼ਮੀਨ ਦੀ ਗੱਲ ਕਰੀਏ ਲੈਂਡ ਪੂਲਿੰਗ ਪਾਲਿਸੀ ਦੇ ਮੁਤਾਬਕ, ਤਾਂ ਵੀਹ ਪਰਸੈਂਟ ਵੋਟਰ ਲਿਖ ਕੇ ਦਿਓ ਬੀਡੀਪੀਓ ਨੂੰ ਕਿ ਅਸੀਂ ਇਸ ਲੈਂਡ ਪੂਲਿੰਗ ਦੀ ਮਾਮਲੇ ਦੇ ਵਿੱਚ ਸਪੈਸ਼ਲ ਇਜਲਾਸ ਬੁਲਾਉਣਾ ਚਾਹੁੰਦੇ ਹਾਂ, ਹੇਠ ਲਿਖੇ ਗ੍ਰਾਮ ਸਭਾ ਦੇ ਮੈਂਬਰ, ਵੋਟਰਾਂ ਦੇ ਨਾਂ ਲਿਖੋ, ਜਿਹੜੇ ਵੀ ਵੋਟਰ, ਉਹ ਕੋਈ ਵੀ ਵੋਟਰ, ਔਰਤ ਮਰਦ ਜੋ ਮਰਜੀ, ਜਿਨ੍ਹਾਂ ਦੇ ਮਰਜੀ ਨਾਂ ਲਿਖ ਕੇ ਦਿਓ, ਵੀਹ ਪਰਸੈਂਟ ਹੋਣੇ ਚਾਹੀਦੇ ਨੇ, ਪੰਜਵਾਂ ਹਿੱਸਾ ਜਿੰਨੇ ਵੋਟਰ ਹੈਗੇ ਨੇ। ਇੱਕ ਮਹੀਨੇ ਦੇ ਅੰਦਰ ਅੰਦਰ ਬੀਡੀਪੀਓ ਨੂੰ ਬੁਲਾਉਣਾ ਹੀ ਪੈਂਦਾ, ਚਾਹੇ ਉਹ ਹਫ਼ਤੇ ਨੂੰ ਬੁਲਾ ਦੇ, ਪੰਦਰਾਂ ਦਿਨ ਨੂੰ ਬੁਲਾ ਦੇ, ਚਾਹੇ ਮਹੀਨੇ ਨੂੰ ਬੁਲਾ ਦੇ, ਉਹਨੂੰ ਬੁਲਾਉਣਾ ਪਏਗਾ, ਉਦੋਂ ਬਿਨਾਂ ਉਹ ਚਾਰਾ ਨਹੀਂ ਹੈ ਉਹਦੇ। ਤੇ ਦੂਜੀ ਗੱਲ ਦੂਜੀ ਗੱਲ ਇਹ ਹੈ ਕਿ ਵਿਧਾਨ ਸਭਾ ਜਦੋਂ ਇਜਲਾਸ ਬੁਲਾਇਆ ਜਾਂਦਾ, ਚਾਹੇ ਸਰਪੰਚ ਬੁਲਾ ਲੇ, ਚਾਹੇ ਬੀਡੀਪੀਓ ਦੇ ਰਾਹੀਂ ਬੁਲਾਇਆ ਜਾਏ, ਤੁਸੀਂ ਆਪ ਬੁਲਾਓ।
ਜੇ ਤਾਂ ਸਰਪੰਚ ਉਹ ਚਾਹੁੰਦਾ ਪ੍ਰਧਾਨਗੀ ਕਰੇਗਾ, ਨਹੀਂ ਕਿਸੇ ਵੀ ਮੈਂਬਰ ਨੂੰ ਜਿਹੜਾ ਉਸ ਸਮੇਂ ਮੌਜੂਦ ਹੈ ਉਹਨੂੰ ਤੁਸੀਂ ਪ੍ਰਧਾਨਗੀ ਲਈ ਉਦਣ ਮਤਾ ਪਾ ਸਕਦੇ ਹੋ ਕਿ ਅੱਜ ਦੀ ਪ੍ਰਧਾਨਗੀ ਇਹ ਕਰੇਗਾ। ਤੇ ਉਹਦੇ 'ਚ ਮੌਜੂਦਗੀ ਜਿਹੜੀ ਕੋਰਮ ਹੈ ਉਹ ਵੀਹ ਪਰਸੈਂਟ ਹੈ ਕੋਰਮ ਵੀ, ਕਿ ਜਦੋਂ ਤੁਸੀਂ ਇਜਲਾਸ ਬੁਲਾ ਰਹੇ ਹੋ ਤਾਂ ਪਿੰਡ ਦੇ ਜਿੰਨੇ ਵੋਟਰ ਨੇ ਉਹਨਾਂ ਦਾ ਪੰਜਵਾਂ ਹਿੱਸਾ ਉੱਥੇ ਮੌਜੂਦ ਹੋਣਾ ਚਾਹੀਦਾ, ਉਹਨਾਂ ਦੀ ਹਾਜ਼ਰੀ ਲਵਾ, ਉਹਨਾਂ ਦੀ ਹਾਜ਼ਰੀ ਲੱਗੂਗੀ ਤਾਂ ਗ੍ਰਾਮ ਸਭਾ ਹੈ। ਬਹੁਤ ਸਾਰੇ ਸੱਜਣ ਇਹ ਕਰ ਰਹੇ ਨੇ ਕਿ ਜਦ ਇਕੱਠ ਸੱਦਿਆ ਗੁਰਦੁਆਰਾ ਸਾਹਿਬ ਬੋਲ ਕੇ ਜਾਂ ਕਿਤੇ ਵੀ, ਉਹ ਗ੍ਰਾਮ ਸਭਾ ਹੋ ਗਈ। ਉਹ ਗ੍ਰਾਮ ਸਭਾ ਨਹੀਂ ਹੁੰਦੀ ਟੈਕਨੀਕਲੀ। ਇੱਕ ਗੱਲ ਸਮਝੋ, ਸਮਝਣ ਦਾ ਤਰੀਕਾ ਇਹ ਹੈ ਕਿ ਜਿਵੇਂ ਵਿਧਾਨ ਸਭਾ ਦੇ ਇੱਕ ਸੌ ਸਤਾਰਾਂ ਐਮ ਐਲ ਏ ਵੈਸੇ ਜਾ ਕੇ ਬਹਿ ਜਾਣ, ਚਰਚਾ ਕਰਨ, ਕਿਤੇ ਵੀ ਹੋਰ ਜਾ ਕੇ ਬਹਿ ਜਾਣ, ਉਹ ਵਿਧਾਨ ਸਭਾ ਦਾ ਸੈਸ਼ਨ ਨਹੀਂ ਮੰਨਿਆ ਜਾਂਦਾ। ਸੈਸ਼ਨ ਮੰਨਿਆ ਜਾਂਦਾ, ਕੈਬਨਿਟ ਆਪਣੇ ਵੱਲੋਂ ਏਜੰਡਾ ਭੇਜਦੀ ਹੈ, ਗੱਲ ਕਰਦੀ ਹੈ ਕਿ ਇਹਨਾਂ ਡੇਟਾਂ ਨੂੰ ਵਿਧਾਨ ਸਭਾ ਹੋਊਗੀ। ਉਹ ਸਪੀਕਰ ਥਰੂ ਗਵਰਨਰ ਹੋ ਕੇ ਤੇ ਸਪੀਕਰ ਨੋਟੀਫਾਈ ਕਰਦਾ ਕਿ ਇਸ ਤਰੀਕ ਨੂੰ ਵਿਧਾਨ ਸਭਾ ਸੱਦੀ ਗਈ ਹੈ, ਫਿਰ ਜਾ ਕੇ ਉਹ ਵਿਧਾਨ ਸਭਾ ਦਾ ਸੈਸ਼ਨ। ਇਹ ਸੈਸ਼ਨ ਨੂੰ ਹੀ ਅਧਿਕਾਰ ਹੁੰਦਾ ਨਾ ਇਕੱਲੇ ਸਪੀਕਰ ਜਾਂ ਉਹਨੂੰ ਕਿ ਜੇ ਉਹਦਾ ਸਮਾਂ ਵਧਾਉਣਾ ਹੈ ਘਟਾਉਣਾ ਹੈ ਤਾਂ ਸੈਸ਼ਨ ਤੋਂ ਹੀ ਪੁੱਛਣਾ ਪੈਂਦਾ। ਇਹ ਜਨਰਲੀ ਜਿਵੇਂ ਅਸੈਂਬਲੀ ਨੂੰ ਜਾਂ ਪਾਰਲੀਮੈਂਟ ਨੂੰ ਹੱਕ ਨੇ, ਉਵੇਂ ਵਿਧਾਨ ਸਭਾ ਨੂੰ ਵੀ ਹੱਕ ਨੇ। ਤੇ ਜਿਹੜਾ ਪੰਚਾਇਤ ਦੇ ਮਤੇ ਦੀ ਗੱਲ ਹੈ, ਪੰਚਾਇਤ ਦਾ ਮਤਾ ਓਨਾ ਸੋਲਿਡ ਨਹੀਂ ਹੁੰਦਾ, ਕਿਉਂਕਿ ਪੰਚਾਇਤ ਤੇ ਬਹੁਤ ਸਾਰੇ ਦਬਾਅ ਨੇ, ਬਹੁਤ ਸਾਰੀਆਂ ਉਹਦਾ ਇੱਕ ਲਿਮੀਟੇਸ਼ਨ ਵੀ ਹੈ ਉਹਨਾਂ ਦੇ ਹੱਕਾਂ ਦੀ। ਉੱਤੇ ਬੀਡੀਓ, ਏਡੀਸੀ, ਉੱਪਰਲੇ ਅਧਿਕਾਰੀ ਕਈ ਵਾਰ ਰੋਕ ਵੀ ਲਾ ਦਿੰਦੇ ਨੇ ਕਿ ਨਹੀਂ ਇਹ ਫਿੱਟ ਨਹੀਂ। ਪਰ ਗ੍ਰਾਮ ਸਭਾ ਦੇ ਮਤੇ ਤੇ ਰੋਕ ਨਹੀਂ ਲਗਾਈ ਜਾ ਸਕਦੀ ਕਿਸੇ ਵੀ ਰੂਪ ਦੇ ਵਿੱਚ। ਗ੍ਰਾਮ ਸਭਾ ਭਾਵ ਤੁਸੀਂ ਸਮਝ ਲਓ ਪਿੰਡ ਦੀ ਪਾਰਲੀਮੈਂਟ ਹੈ ਤੇ ਪੰਚਾਇਤ ਉਹਦੀ ਐਗਜ਼ੈਕਟਿਵ ਬਾਡੀ ਹੈ, ਮੰਤਰੀ ਮੰਡਲ ਹੈ ਜਿਵੇਂ ਤੁਸੀਂ ਕਹਿ ਸਕਦੇ ਹੋ। ਜੇ ਸਰਪੰਚ ਨੂੰ ਮੁੱਖ ਮੰਤਰੀ ਮੰਨ ਲਓ ਤੇ ਪੰਚਾਂ ਨੂੰ ਮੰਤਰੀ ਮੰਨ ਲਓ, ਤਾਂ ਜੋ ਫੈਸਲਾ ਗ੍ਰਾਮ ਸਭਾ ਕਰੇਗੀ ਤਾਂ ਉਹਦੇ ਮੁਤਾਬਕ ਹੀ ਇਹਨਾਂ ਨੂੰ ਕਰਨਾ ਪਏਗਾ, ਕੰਮ ਕਰਨ ਦੀ ਲੋੜ ਪਏਗੀ ਜਿਹੜੇ ਸਰਪੰਚ ਪੰਚ ਵੀ ਹੈਗੇ ਨੇ। ਇਸ ਕਰਕੇ ਇਹ ਜ਼ਰੂਰੀ ਚੀਜ਼ ਹੈ ਲੈਂਡ ਪੂਲਿੰਗ ਦੇ ਜਿੰਨੇ ਵੀ ਸੱਜਣਾ ਦੇ ਆ ਰਹੇ ਨੇ ਫੋਨ, ਉਹ ਫੋਨ ਦੀ ਬਜਾਏ ਪਹਿਲਾਂ ਇਹਨੂੰ ਧਿਆਨ ਨਾਲ ਦੇਖੋ, ਪੜ੍ਹ ਲਓ, ਕੋਸ਼ਿਸ਼ ਕਰੋ ਕੁਝ ਹੋਰ ਜਾਣ ਲਓ। ਜਿਹੜੇ ਆਪ ਪੜ੍ਹ ਸਕਦੇ ਹੋ ਉੱਨੀ ਸੌ ਚੁਰਾਨਵੇਂ ਦਾ ਪੰਚਾਇਤੀ ਐਕਟ, ਰਾਜ ਐਕਟ, ਉਹਨੂੰ ਵੀ ਪੜ੍ਹੋ। ਤੇ ਪਰ ਇਹ ਇੱਕ ਬਹੁਤ ਸੋਲਿਡ ਗਰਾਊਂਡ ਹੈ ਅਦਾਲਤਾਂ ਦੇ ਪੱਖ ਤੋਂ ਵੀ, ਜਨਤਕ ਪੱਖ ਤੋਂ ਵੀ, ਕਿਉਂਕਿ ਇਸੇ ਗ੍ਰਾਮ ਸਭਾ ਦੇ ਰਾਹੀਂ ਜਿਹੜਾ ਪਾਰਲੀ ਜਿਹੜਾ ਤੁਹਾਡਾ ਜ਼ਮੀਨ ਲੈਣ ਦਾ ਸਵਾਲ ਹੈ, ਲੈਂਡ ਐਕੁਜੀਸ਼ਨ ਦਾ ਐਕਟ ਦੋ ਹਜ਼ਾਰ ਤੇਰਾਂ ਦੇ ਮੁਤਾਬਕ, ਉਹਦੇ ਚ ਵੀ ਗ੍ਰਾਮ ਸਭਾ ਦੀ ਬੁੱਕਤ ਐਡੀ ਵੱਡੀ ਹੈ ਕਿ ਜੇ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਲਈ ਵੀ ਲੈਣਾ ਹੈ ਤਾਂ ਸੱਤਰ ਪਰਸੈਂਟ ਗ੍ਰਾਮ ਸਭਾ ਦੇ ਸਹਿਮਤੀ ਜ਼ਰੂਰੀ ਹੈ ਮੈਂਬਰਾਂ ਦੀ। ਇਸੇ ਲਈ ਡਰ ਚੋਂ ਇਹ ਨਹੀਂ ਸਹਿਮਤੀ ਕਰਾਉਂਦੇ ਬਹੁਤੀ ਵਾਰੀ। ਇਸੇ ਲਈ ਸੋਸ਼ਲ ਇੰਪੈਕਟ ਅਸੈਸਮੈਂਟ ਜ਼ਰੂਰੀ ਹੈ ਕਿ ਪਿੰਡ ਦੇ ਬੇਜ਼ਮੀਨਿਆਂ ਤੇ ਹੋਰਾਂ ਲੋਕਾਂ ਤੇ ਕੀ ਅਸਰ ਪਏਗਾ, ਵਾਤਾਵਰਨ ਦੀ ਅਸੈਸਮੈਂਟ ਜ਼ਰੂਰੀ ਹੈ। ਤੇ ਉਹ ਸਾਰਾ ਕੁਝ ਹੀ ਗ੍ਰਾਮ ਸਭਾ ਨਾਲ ਜੁੜਿਆ ਇੱਕ ਤਾਣਾ ਬਾਣਾ।
ਤੇ ਉਹਦੇ ਕਰਕੇ ਹੀ ਇਹਨੂੰ ਗੈਰ ਸਰਗਰਮ ਰੱਖਣਾ ਚਾਹੁੰਦੇ ਨੇ, ਇਹਦੀ ਗੱਲ ਉਸ ਲੈਵਲ ਤੇ ਨਹੀਂ ਹੁੰਦੀ। ਇੱਕ ਚੰਗੀ ਗੱਲ ਹੈ, ਹੁਣ ਪੋਲੀਟੀਕਲ ਲੀਡਰ ਵੀ ਕਹਿ ਰਹੇ ਨੇ, ਪਿਛਲੇ ਦਿਨਾਂ 'ਚ ਸੁਖਬੀਰ ਸਿੰਘ ਬਾਦਲ ਨੇ ਵੀ ਕਿਹਾ ਗ੍ਰਾਮ ਸਭਾਵਾਂ ਦੇ ਮਤੇ ਪਾਓ। ਇੱਕ ਅਖਬਾਰਾਂ ਦੇ ਵਿੱਚ ਵੀ ਕਈ ਵਾਰ ਉਹਦੇ ਤੋਂ ਗੁੰਮਰਾਹ ਨਹੀਂ ਹੋਣਾ। ਅੱਜ ਵੀ ਦੋ ਵੱਡੇ ਅਖਬਾਰਾਂ 'ਚ ਪੰਜਾਬੀ ਤੇ ਅੰਗਰੇਜ਼ੀ 'ਚ, ਤੇ ਤੋਂ ਪਹਿਲਾਂ ਵੀ ਬਹੁਤ ਸਾਰੇ ਲੱਗੀ ਹੁੰਦੀਆਂ ਨੇ ਕਿ ਉਹ ਗ੍ਰਾਮ ਪੰਚਾਇਤ ਹੀ ਪਾਉਂਦੇ ਨੇ, ਪੰਚਾਇਤਾਂ ਮਤੇ ਪਾਉਣ ਲੱਗ ਗਈਆਂ, ਪੰਚਾਇਤਾਂ ਨਹੀਂ ਦਿੰਦੀਆਂ। ਨਹੀਂ, ਮਤੇ ਗ੍ਰਾਮ ਸਭਾ ਦੇ ਪੈ ਰਹੇ ਨੇ, ਪੰਚਾਇਤਾਂ ਦੇ ਨਹੀਂ ਪੈ ਰਹੇ ਇਕੱਲੇ। ਇਸ ਲਈ ਸਾਰੇ ਜਰਨਲਿਸਟਾਂ ਨੂੰ ਵੀ, ਦੋਸਤਾਂ ਮਿੱਤਰਾਂ ਨੂੰ ਵੀ ਗ੍ਰਾਮ ਸਭਾ ਤੇ ਪੰਚਾਇਤ ਦੇ ਮਤੇ ਦਾ ਫਰਕ, ਉਹਨਾਂ ਦੀ ਬਣਤਰ ਦਾ ਫਰਕ, ਉਹਨਾਂ ਦੀ ਕਾਰਗੁਜ਼ਾਰੀ ਦਾ ਫਰਕ ਵੀ ਸਿੱਖਣਾ ਪਏਗਾ, ਤਾਂ ਕਿ ਐਗਜ਼ੈਕਟ ਲੋਕਾਂ ਕੋਲੋਂ ਇਨਫੋਰਮੇਸ਼ਨ ਜਾਵੇ, ਅਸਲੀ ਇਨਫੋਰਮੇਸ਼ਨ ਜਾਏ ਉਸ ਪੱਧਰ ਦੇ ਉੱਤੇ। ਇਸ ਲਈ ਗ੍ਰਾਮ ਸਭਾ ਦੇ ਸੰਖੇਪ ਦੇ ਤੌਰ ਦੇ ਉੱਤੇ ਇਹੀ ਹੈ, ਇੱਕ ਬਹੁਤ ਤਾਕਤਵਰ ਬਾਡੀ, ਲੰਮੇ ਵੱਡੇ ਪੱਧਰ ਦੇ ਉੱਤੇ ਪਾਓ ਮਤੇ, ਨਾ ਕੇਵਲ ਲੋਕ ਜਿਹੜੇ ਪਿੰਡ ਆਉਂਦੇ ਨੇ, ਇਹਨਾਂ ਪਿੰਡ ਤੋਂ ਇਲਾਵਾ ਉਹਦੀ ਸਪੋਰਟ ਦੇ ਵਿੱਚ ਪੰਜਾਬ ਦੇ ਦੂਜੇ ਪਿੰਡ ਵੀ ਸਪੈਸ਼ਲ ਇਜਲਾਸ ਬਣਾ ਕੇ ਮਤੇ ਪਾਉਣ। ਕੱਲ੍ਹ ਨੂੰ ਉਹਨਾਂ ਦੀ ਵੀ ਵਾਰੀ ਆਏਗੀ, ਹੋਰਾਂ ਗੱਲਾਂ ਦੇ ਵਿੱਚ ਵੀ ਆਏਗਾ। ਤੁਸੀਂ ਇੱਕ ਇਕਜੁੱਟਤਾ ਪ੍ਰਗਟ ਕਰਨੀ ਹੈ ਆਪਣੇ ਉਹਨਾਂ ਭਰਾਵਾਂ ਨਾਲ ਜਾਂ ਪੰਜਾਬ ਦੀ ਹੋਂਦ ਦੇ ਨਾਲ, ਪੰਜਾਬ ਦੇ ਸਾਧਨ ਬਚਾਉਣ ਦੇ ਲਈ, ਚਾਹੇ ਜ਼ਮੀਨ, ਪਾਣੀ, ਜਿਹੜੇ ਵੱਡੇ ਸਾਧਨ ਨੇ ਇਸ ਪੱਧਰ ਦੇ ਉੱਤੇ, ਔਰ ਉਹ ਇਕਜੁੱਟਤਾ ਜੇ ਹੋਏਗੀ ਤਾਂ ਲਾਜ਼ਮੀ ਹੈ ਪੰਜਾਬ ਖੜਾ ਰਹੇਗਾ ਆਪਣੇ ਪੈਰਾਂ ਦੇ ਉੱਤੇ। ਬਹੁਤ ਬਹੁਤ ਸ਼ੁਕਰੀਆ।